ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਅਵਾਨ ਹੈ। ਮੇਰਾ ਨਾਮ ਰਣਜੀਤ ਸਿੰਘ। ਦਰਬਾਰ ਸਾਹਿਬ ਵਿਖੇ ਸੇਵਾਦਾਰ ਦੀ ਡਿਊਟੀ ਕਰਦੇ ਹਾਂ। ਤਨਖਾਹ ਥੋੜ੍ਹੀ ਮਿਲਦੀ ਹੈ, ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ। ਬੱਚਿਆਂ ਦੀ ਪੜ੍ਹਾਈ 'ਚ ਬਹੁਤ ਮੁਸ਼ਕਲ ਆਉਂਦੀ ਹੈ ਪੜ੍ਹਾਉਣ ਦੇ ਵਿੱਚ। ਮੇਰੀ ਤਨਖਾਹ ਥੋੜ੍ਹੀ ਹੋਣ ਕਰਕੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਬਹੁਤ ਮੁਸ਼ਕਲ ਆ ਰਹੀ ਹੈ ਜੀ। khalsa aid ਬਹੁਤ ਵਧੀਆ ਇੱਕ ਸਮਝਦਾਰ ਹੈ ਸਿੱਖਾਂ ਵਾਸਤੇ, ਸਿੱਖਾਂ ਦੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਬਹੁਤ ਵਧੀਆ ਕੰਮ ਕਰ ਰਹੀ ਹੈ ਅਤੇ ਮੇਰੇ ਬੱਚੇ ਨੂੰ ਇੱਕ ਸਾਲ ਤੋਂ ਫਰੀ ਪੜ੍ਹਾ ਰਹੀ ਹੈ। ਮੇਰੇ ਦੋ ਬੱਚੇ ਨੇ, ਇੱਕ ਸੈਕਿੰਡ 'ਚ ਹੈ, ਇੱਕ LKG 'ਚ ਪੜ੍ਹਦੀ ਬੇਟੀ ਮੇਰੀ। ਵੇਖੋ ਜੀ, ਮੇਰੇ ਬੱਚੇ ਬਹੁਤ ਲਾਇਕ ਨੇ, ਬਹੁਤ ਵਧੀਆ ਪੜ੍ਹਦੇ ਨੇ ਅਤੇ ਮੈਂ ਚਾਹੁੰਦਾ ਕਿ ਮੇਰੀ khalsa aid ਮਦਦ ਕਰੇ ਕਿ ਮੇਰੇ ਬੱਚੇ ਵਧੀਆ ਸਕੂਲੇ ਪੜ੍ਹ ਕੇ ਅਤੇ ਵਧੀਆ ਕੋਈ ਜੋਬ ਕਰ ਸਕਣ। ਮੈਂ khalsa aid ਨੂੰ ਵਧਾਈਆਂ ਦਿੰਦਾ ਹਾਂ। ਉਹਨਾਂ 26 ਸਾਲ ਹੋ ਗਏ ਹਨ ਸੇਵਾ ਕਰਦਿਆਂ ਮਨੁੱਖਤਾ ਦੀ, ਇਸੇ ਤਰ੍ਹਾਂ ਹੀ ਅੱਗੇ ਤੋਂ ਸੇਵਾ ਕਰਦੇ ਰਹਿਣ। ਸੰਗਤਾਂ ਨੂੰ ਬੇਨਤੀ ਹੈ ਕਿ khalsa aid ਨੂੰ ਵੱਧ ਤੋਂ ਵੱਧ ਦਸਵੰਧ ਦੇ ਕੇ ਕਰਨ ਕਿ ਇਸੇ ਤਰ੍ਹਾਂ ਹੀ ਮਨੁੱਖਤਾ ਦੀ ਸੇਵਾ ਕਰਦੇ ਰਹਿਣ।